ਥੱਲੇ ਰੱਖੋ, ਸਿਰ ਤੋਂ ਥੱਲੇ, ਸਿਰ ਤੋਂ ਥੱਲੇ, ਭਾਜੀ, ਸਿਰ ਤੋਂ ਥੱਲੇ।
master Salim ਦੇ ਪਿਤਾ ਤੇ ਉਸਤਾਦ ਪੂਰਨ ਸ਼ਾਹ ਕੋਟੀ, ਜਿਨ੍ਹਾਂ ਦਾ ਬੀਤੇ ਦਿਨੀ ਦੇਹਾਂਤ ਹੁੰਦਾ ਹੈ ਤੇ ਹੁਣ ਅੱਜ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਗਿਆ। ਤੇ ਪੰਜਾਬੀ ਸਿੰਗਰ master ਸਲੀਮ ਦੇ ਪਿਤਾ ਤੇ ਉਸਤਾਦ ਪੂਰਨ ਸ਼ਾਹ ਕੋਟੀ ਦੇ ਦੇਹਾਂਤ ਦੇ ਨਾਲ ਪੰਜਾਬੀ ਸੰਗੀਤ ਦੁਨੀਆ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਜਿੱਥੇ ਬੀਤੇ ਕੱਲ੍ਹ ਉਹਨਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਤੇ ਇਸ ਦੇ ਨਾਲ ਸਾਰੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਪਸਰ ਜਾਂਦੀ ਹੈ ਤੇ ਅੱਜ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਆਖਰੀ ਇੱਛਾ ਮੁਤਾਬਕ ਹੀ ਉਹਨਾਂ ਨੂੰ ਪਲਾਟ ਨੰਬਰ 13 ਕੇਪੀ ਨਗਰ ਨੇੜੇ ਦਿਓਲ ਵਿਖੇ ਸਪੁਰਦੇ ਖਾਕ ਕੀਤਾ ਗਿਆ। ਉਸਤਾਦ ਪੂਰਨ ਸ਼ਾਹ ਕੋਟੀ ਦੇ ਦੇਹਾਂਤ ਦੀ ਖਬਰ ਦੇ ਨਾਲ ਪੰਜਾਬ ਭਰ ਤੋਂ ਕਲਾ, ਸਾਹਿਤ ਤੇ ਸਮਾਜਿਕ ਸਰੋਕਾਰਾਂ ਦੇ ਨਾਲ ਜੁੜੇ ਕਲਾਕਾਰ ਉਹਨਾਂ ਦੇ ਨਿਵਾਸ ਸਥਾਨ ਤੇ ਪਹੁੰਚਣੇ ਸ਼ੁਰੂ ਹੋਏ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਉੱਥੇ ਹੀ ਦੱਸ ਦਈਏ ਕਿ ਵੱਡੇ ਵੱਡੇ ਕਲਾਕਾਰ ਜੋ ਕਿ ਉਹਨਾਂ ਦੇ ਸ਼ਾਗਿਰਦ ਸਨ, ਜਿਨ੍ਹਾਂ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ।
ਸਾਡੇ ਬਹੁਤ ਹੀ ਸਤਿਕਾਰਯੋਗ ਉਸਤਾਦ ਜੀ ਜਨਾਬ ਪੂਰਨ ਸ਼ਾਹ ਕੋਟੀ ਜੀ ਅੱਜ ਸਾਨੂੰ ਸਦੀਵੀਂ ਵਿਛੋੜਾ ਦੇ ਗਏ ਨੇ। ਮੇਰੇ ਗੁਰੂ ਜੀ ਦੇ ਗੁਰ ਭਾਈ ਸਨ ਔਰ ਅਸੀਂ ਇਹਨਾਂ ਦੇ ਬੱਚੇ ਹਾਂ। ਮੈਂ, ਸਲੀਮ, ਅਸੀਂ ਇੱਕੋ ਹੀ ਘਰਾਣੇ ਦੇ ਨਾਲ ਜੁੜੇ ਹੋਏ ਹਾਂ। ਬੜਾ ਮੁਹੱਬਤ, ਬੜਾ ਪਿਆਰ, ਇਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਸਾਨੂੰ। ਹਰ ਵਾਰ ਆਪਣੇ ਪਰਾਂ ਹੇਠ ਲੁਕੋ ਕੇ ਬੈਠੇ ਸੀ। ਹੁਣ ਤੱਕ ਸਾਨੂੰ ਐਦਾਂ ਲੱਗਦਾ ਸੀ ਸਾਡੇ ਸਿਰ 'ਤੇ ਸਾਡੇ ਗੁਰੂ ਲੋਕਾਂ ਦੀ ਛਤਰ ਛਾਇਆ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਬਾਪੂ ਜੀ ਇੱਕ ਸਨ। ਔਰ ਅੱਜ ਬੜਾ ਮਨ ਖਰਾਬ ਹੈ, ਬੜਾ ਮਨ ਉਦਾਸ ਹੈ ਕਿ ਉਹ ਵੀ ਸਾਡੇ ਸਿਰ ਤੋਂ ਅੱਜ ਸਾਇਆ ਜਿਹੜਾ ਗੁਰੂ ਲੋਕਾਂ ਦਾ ਉਹ ਉੱਠ ਗਿਆ। ਮੈਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਮੈਂ ਦੁਆ ਕਰੂੰਗਾ ਔਰ ਸਭ ਨੂੰ ਕਹੂੰਗਾ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਦੁਆ ਕਰਿਓ ਉਹਨਾਂ ਲਈ। ਇੰਨੇ ਅੱਛੇ ਆਰਟਿਸਟ, ਮੈਂ ਕਹਾਂਗਾ ਇੱਕ ਸੰਗੀਤ ਦੀ ਯੂਨੀਵਰਸਿਟੀ ਬੈਠੀ ਹੋਈ ਸੀ ਜਲੰਧਰ ਦੇ ਵਿੱਚ, ਜਿਨ੍ਹਾਂ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਰੋਜ਼ੀ ਰੋਟੀ ਤੇ ਪਾਇਆ ਤੇ ਬਹੁਤ ਸਾਰੇ ਮੇਰੇ ਵਰਗੇ ਰੁਲਦਿਆਂ ਨੂੰ ਪਿਆਰ ਨਾਲ, ਮੁਹੱਬਤ ਨਾਲ ਸਿਖਾਇਆ। ਸੋ ਇਹ ਸਮਾਂ ਬੜਾ ਦੁਖਦਾਈ ਹੈ ਔਰ ਮੈਨੂੰ ਬਹੁਤ ਅਫਸੋਸ ਹੈ। ਮੈਂ ਸਭ ਨੂੰ ਕਹਾਂਗਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਸਭ ਦੁਆ ਕਰਿਓ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਬਣਿਆ ਰਵੇ ਮੁਹੱਬਤ, ਪਿਆਰ ਬਣਿਆ ਰਵੇ। Thank you.